ਆਵਾਜ਼ ਜਜ਼ਬਾਤਾਂ ਦੀ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਹੈ ਚੈਨਲ ਦੀਆਂ ਸਾਰੀਆਂ ਕਹਾਣੀਆਂ ਤੁਹਾਨੂੰ ਬਹੁਤ ਪਸੰਦ ਆ ਰਹੀਆਂ ਹੋਣਗੀਆਂ। ਸਰੀਤਾ ਨੇ ਆਪਣੇ ਬੈਗ ਵਿੱਚੋਂ ਕੱਪੜੇ ਪਾ ਕੇ ਆਪਣੀ ਨੂੰਹ ਪੁੱਤ ਦੇ ਕਮਰੇ ਵਿੱਚ ਜਾ ਕਹਿੰਦੀ, ਮੈਂ ਜਾ ਰਹੀ ਹਾਂ। ਪੁੱਤ ਕਹਿੰਦਾ ਕਿ ਮਾਂ, ਤੁਸੀਂ ਕਿੱਥੇ ਜਾ ਰਹੇ ਹੋ? ਤਾਂ ਮਾਂ ਕਹਿੰਦੀ ਹੈ, ਮੈਂ ਆਪਣੀ ਧੀ ਘਰ ਜਾ ਰਹੀ ਹਾਂ। ਫਿਰ ਤੁਸੀਂ ਇੰਨਾ ਵੱਡਾ ਟੈਚੀ ਕਿਉਂ ਲਿਆ? ਤਾਂ ਸਰੀਤਾ ਆਪਣੇ ਪੁੱਤ ਨੂੰ ਕਹਿੰਦੀ ਹੈ, ਮੇਰਾ ਹੀ ਸਮਾਨ ਹੈ, ਤੁਹਾਡੀ ਘਰਵਾਲੀ ਦੇ ਕੀਮਤੀ ਸਮਾਨ ਨਹੀਂ। ਜਦੋਂ ਸਰੀਤਾ ਐਵੇਂ ਬੋਲਦੀ ਹੈ ਤਾਂ ਪੁੱਤ ਸਮਝ ਜਾਂਦਾ ਹੈ ਕਿ ਮੇਰੀ ਮਾਂ ਕਿਸੇ ਗੱਲ ਤੋਂ ਨਾਰਾਜ਼ ਹੈ। ਤਾਂ ਉਹ ਆਪਣੀ ਮਾਂ ਨੂੰ ਕਹਿੰਦਾ, ਮਾਂ, ਕੀ ਗੱਲ ਹੈ, ਤੁਸੀਂ ਕਿਸੇ ਗੱਲ ਤੋਂ ਨਾਰਾਜ਼ ਹੋ? ਫਿਰ ਉਹ ਘਰਵਾਲੀ ਤੋਂ ਪੁੱਛਦਾ ਹੈ, ਤੁਸੀਂ ਮੰਮੀ ਨਾਲ ਲੜਾਈ ਤਾਂ ਨਹੀਂ ਕੀਤੀ ਜਿਹੜੇ ਮੰਮੀ ਇੰਨੇ ਗੁੱਸੇ ਵਿੱਚ ਨੇ? ਤਾਂ ਮਨਦੀਪ ਦੀ ਘਰਵਾਲੀ ਰਜਨੀ ਨੇ ਕਿਹਾ, ਮੈਂ ਤਾਂ ਸਿਰਫ ਮੰਮੀ ਨੂੰ ਇਹੀ ਕਿਹਾ ਸੀ ਕਿ ਚਾਹ ਨਾ ਬਣਾਓ, ਦੁੱਧ ਥੋੜ੍ਹਾ ਹੈ, ਸਵੇਰੇ ਬੱਚਿਆਂ ਨੂੰ ਸਕੂਲ ਜਾਣਾ ਹੁੰਦਾ ਹੈ, ਦੁੱਧ ਘੱਟ ਹੈ। ਤਾਂ ਮਨਦੀਪ ਕਹਿੰਦਾ, ਮੈਨੂੰ ਦੱਸ ਦੇਣਾ ਸੀ ਦੁੱਧ ਘੱਟ ਹੈ। ਤਾਂ ਕਹਿੰਦੀ, ਮੈਂ ਸੋਚਿਆ ਕਿ ਕੱਲ੍ਹ ਦੁੱਧ ਲੱਗ ਗਿਆ ਸੀ, ਰਿਸ਼ਤੇਦਾਰ ਆਉਣ ਨਾਲ ਚਾਹ ਜ਼ਿਆਦਾ ਬਣ ਗਈ ਸੀ। ਸਰੀਤਾ ਨੇ ਆਪਣੇ ਪੁੱਤ ਮਨਦੀਪ ਨੂੰ ਕਿਹਾ, ਪੁੱਤ, ਮੈਂ ਸਾਰਾ ਘਰ ਦਾ ਕੰਮ ਕਰਦੀ ਆਂ, ਠੀਕ ਆ, ਮੇਰੀ ਸਿਹਤ ਠੀਕ ਆ, ਬੱਚਿਆਂ ਨੂੰ ਸੰਭਾਲਦੀ ਹਾਂ, ਰਸੋਈ ਦਾ ਕੰਮ ਕਰਦੀ ਹਾਂ, ਸਫਾਈ ਦਾ ਕੰਮ ਕਰਦੀ ਹਾਂ। ਰਜਨੀ ਜੇ ਕਰਨਾ ਤਾਂ ਰਸੋਈ ਦਾ ਕੰਮ ਕਰਦੀ ਹੈ, ਪਹਿਲਾਂ ਕੰਮ ਵਾਲੀ ਵੀ ਹਟਾ ਦਿੱਤੀ। ਕੀ ਖਰਚਾ ਜ਼ਿਆਦਾ ਏ? ਜੇ ਮੈਂ ਕੰਮ ਕਰਦੀ ਆਂ ਤਾਂ ਸਾਰਾ ਕੰਮ ਮੈਂ ਕਰਾਂ, ਮੇਰੀ ਵੀ ਜ਼ਿੰਦਗੀ ਆ। ਜੇ ਮੈਂ ਚਾਹ ਪੀਣ ਲੱਗਦੀ ਹਾਂ ਤਾਂ ਦੁੱਧ ਪੀਣ ਲੱਗਦੀ ਹਾਂ ਤਾਂ ਤੇਰੀ ਘਰਵਾਲੀ ਮੈਨੂੰ ਟੋਕਦੀ ਆ ਕਿ ਦੁੱਧ ਥੋੜ੍ਹਾ ਏ। ਜੇ ਮੈਨੂੰ ਖਾਣ ਪੀਣ ਨੂੰ ਨਹੀਂ ਮਿਲਣਾ ਤਾਂ ਮੈਂ ਕੰਮ ਕਰਕੇ ਕੀ ਲੈਣਾ? ਤਾਂ ਮੈਂ ਨਹੀਂ ਰਹਿਣਾ ਇਸ ਘਰ ਵਿੱਚ, ਮੈਂ ਆਪਣੀ ਧੀ ਘਰ ਜਾ ਰਹੀ ਹਾਂ। ਮਨਦੀਪ ਕਹਿੰਦਾ, ਮਾਂ, ਭੈਣ ਘਰ ਜਾ ਕੇ ਬੇਇੱਜ਼ਤੀ ਆਪਣੀ ਹੀ ਹੋ ਜਾਣੀ ਆ। ਉਹ ਕਹਿੰਦੀ, ਮੈਂ ਤੁਹਾਡੀ ਬੇਇੱਜ਼ਤੀ ਦੇ ਡਰੋਂ ਸਭ ਬਰਦਾਸ਼ਤ ਕਰੀ ਜਾਵਾਂ, ਜੇ ਰਿਕਸ਼ਾ ਮੰਗਵਾਉਣਾ ਤਾਂ ਮੰਗਾ ਦੇਣਾ, ਨਹੀਂ ਤਾਂ ਮੈਂ ਪੈਦਲ ਜਾ ਰਹੀ ਹਾਂ। ਮਨਦੀਪ ਨੇ ਆਪਣੀ ਮਾਂ ਲਈ ਰਿਕਸ਼ਾ ਮੰਗਾ ਦਿੱਤਾ, ਪਰ ਉਸਦੀ ਘਰਵਾਲੀ ਰਜਨੀ ਕੋਈ ਫਰਕ ਨਹੀਂ ਪੈਂਦਾ ਸੀ। ਉਸਨੇ ਆਪਣੀ ਘਰਵਾਲੀ ਨੂੰ ਕਿਹਾ, ਤੈਨੂੰ ਕੋਈ ਫਰਕ ਨਹੀਂ ਪੈਂਦਾ, ਇੱਕ ਵਾਰੀ ਵੀ ਮੰਮੀ ਨੂੰ ਨਹੀਂ ਰੋਕਿਆ, ਤੇਰਾ ਫਰਜ਼ ਨਹੀਂ ਸੀ? ਤਾਂ ਰਜਨੀ ਮਨਦੀਪ ਨੂੰ ਕਹਿੰਦੀ ਹੈ, ਤੇਰੀ ਮਾਂ ਦਾ ਇਹੀ ਹਾਲ ਰਹਿੰਦਾ, ਮੈਂ ਕੀ ਕਰਾਂ? ਨਹੀਂ, ਮੇਰੀ ਮਾਂ ਇਹੋ ਜਿਹੀ ਨਹੀਂ ਸੀ, ਮੇਰੀ ਮਾਂ ਹਰ ਟਾਈਮ ਕੰਮ ਕਰਦੀ ਰਹਿੰਦੀ, ਤੂੰ ਵਿਹਲੀ ਹੁੰਦੀ। ਪਹਿਲਾਂ ਤਾਂ ਤੂੰ ਦੋ ਕੰਮ ਵਾਲੀਆਂ ਲਗਾਈਆਂ ਹੋਈਆਂ ਸੀ, ਉਹ ਵੀ ਹਟਾ ਦਿੱਤੀਆਂ ਤੂੰ। ਉਹ ਲੜਾਈਆਂ ਦੇ ਡਰੋਂ ਚੁੱਪ ਕਰ ਗਿਆ। ਉਧਰੋਂ ਧੀ ਘਰ ਜਾ ਕੇ ਡੋਰ ਬੈਲ ਵਜਾਉਂਦੀ ਤਾਂ ਜਵਾਈ ਗੇਟ ਖੋਲ੍ਹਦਾ ਤਾਂ ਪੈਰੀਂ ਹੱਥ ਲਗਾ ਕੇ ਅੰਦਰ ਸਰੀਤਾ ਡਰਾਇੰਗ ਰੂਮ ਵਿੱਚ ਬੈਠ ਜਾਂਦੇ ਨੇ। ਧੀ ਪਾਣੀ ਲੈ ਕੇ ਆਉਂਦੀ ਹੈ, ਗੱਲਬਾਤ ਸ਼ੁਰੂ ਹੁੰਦੀ ਹੈ। ਧੀ ਕਹਿੰਦੀ, ਤੁਸੀਂ ਇੰਨਾ ਬੈਗ ਕਿਉਂ ਲੈ ਕੇ ਆਏ ਹੋ? ਤਾਂ ਸਰੀਤਾ ਕਹਿੰਦੀ, ਪੁੱਤ, ਫਿਕਰ ਨਾ ਕਰ, ਵੈਸੇ ਤਾਂ ਮੈਂ ਘਰ ਛੱਡ ਕੇ ਆਈ ਆਂ, ਪਰ ਮੈਂ ਰਹਿਣ ਨਹੀਂ ਆਈ, ਤੇਰੇ ਘਰ ਤਾਂ ਵੈਸੇ ਆਈ ਆਂ, ਮੈਂ ਤਾਂ ਟਿਕਾਣਾ ਕਿਤੇ ਹੋਰ ਬਣਾਉਣਾ। ਕਹਿੰਦੀ, ਮਾਂ ਕੀ ਗੱਲ ਹੈ? ਤਾਂ ਉਹ ਦੱਸਦੀ ਹੈ ਕਿ ਵੀਰੇ ਤਾਂ ਬਹੁਤ ਚੰਗਾ ਹੈ, ਪਰ ਭਰਜਾਈ ਐਵੇਂ ਕਰਦੀ ਆ। ਤਾਂ ਧੀ ਹੈਰਾਨ ਹੋ ਜਾਂਦੀ ਹੈ। ਤਾਂ ਸਰੀਤਾ ਕਹਿੰਦੀ, ਮੈਂ ਤਾਂ ਸਿਰਫ ਨੂੰਹ ਪੁੱਤ ਸਬਕ ਸਿਖਾਉਣ ਲਈ ਆਈ ਹਾਂ। ਮੇਰੀ ਇੱਕ ਸਹੇਲੀ ਆ, ਉਸਦਾ ਆਪਣਾ ਕਾਰੋਬਾਰ ਚਲਾਇਆ ਹੋਇਆ, ਸਿਲਾਈ ਕਢਾਈ ਦਾ ਕੰਮ ਕਰਦੀ ਆ। ਮੇਰੀ ਉਹਦੇ ਨਾਲ ਗੱਲ ਹੋਈ ਆ, ਮੈਂ ਉੱਥੇ ਹੀ ਮੇਰੇ ਰਹਿਣ ਦਾ ਬੰਦੋਬਸਤ ਕਰ ਲੈਣਾ। ਉਸਦੀ ਧੀ ਕਹਿੰਦੀ, ਤੁਸੀਂ ਇਸ ਉਮਰ ਵਿੱਚ ਕੰਮ ਕਰੋਗੇ? ਤਾਂ ਸਰੀਤਾ ਕਹਿੰਦੀ, ਘਰ ਵੀ ਤਾਂ ਮੈਂ ਕੰਮ ਕਰਦੀ ਸੀ, ਜੇ ਇੱਥੇ ਕਰ ਲੂੰ ਤਾਂ ਮੇਰਾ ਆਤਮ ਸਨਮਾਨ ਵਧੇਗਾ। ਸਰੀਤਾ ਨੋਟ ਕਰਦੀ ਹੈ ਉਸਦਾ ਜਵਾਈ ਦਾ ਫੋਨ ਬਾਰ-ਬਾਰ ਵੱਜਦਾ ਕੱਟਦਾ ਸੀ ਤਾਂ ਉਸਨੂੰ ਸ਼ੱਕ ਹੁੰਦਾ। ਆਪਣੀ ਧੀ ਨੂੰ ਕਹਿੰਦੀ ਹੈ, ਕੀ ਗੱਲ ਹੈ, ਜਵਾਈ ਦਾ ਫੋਨ ਬਾਰ-ਬਾਰ ਵੱਜਦਾ ਸੀ? ਤਾਂ ਧੀ ਕਹਿੰਦੀ, ਮਾਂ ਮੈਨੂੰ ਨਹੀਂ ਪਤਾ, ਉਹ ਚਾਹ ਦਾ ਪੀਂਦੇ ਪੀਂਦੇ ਇਹ ਕਹਿ ਕੇ ਗਏ ਮੈਂ ਦੋਸਤ ਨੂੰ ਮਿਲਣ ਜਾਣਾ। ਸਰੀਤਾ ਕਹਿੰਦੀ, ਜਵਾਈ ਤੇਰੇ ਨਾਲ ਕੰਮ ਨਹੀਂ ਕਰਵਾਉਂਦੇ? ਧੀ ਕਹਿੰਦੀ, ਨਹੀਂ ਮਾਂ, ਛੁੱਟੀ ਵਾਲੇ ਦਿਨ ਕੰਮ ਵਧਾਉਂਦੇ ਨੇ। ਧੀ ਮਾਂ ਨੂੰ ਕਹਿੰਦੀ, ਤੁਸੀਂ ਆਰਾਮ ਕਰੋ, ਮੈਂ ਕੰਮ ਖਤਮ ਕਰ ਲਵਾਂ। ਸਰੀਤਾ ਕਹਿੰਦੀ, ਤੂੰ ਨਹਾ ਲੈ, ਬੱਚਿਆਂ ਨੂੰ ਵੀ ਨਵਾ ਦੇ ਤੇ ਮੈਂ ਕੰਮ ਕਰਵਾਉਂਦੀ ਆਂ। ਤਾਂ ਦੋਨੋਂ ਇਕੱਠੀਆਂ ਰਸੋਈ ਦਾ ਖਾਣਾ ਬਣਾਉਂਦੀਆਂ। ਸਰੀਤਾ ਕਹਿੰਦੀ, ਜਵਾਈ ਨੂੰ ਫੋਨ ਕਰ। ਤਾਂ ਉਹ ਫੋਨ ਕਰਦੀ ਹੈ, ਜਵਾਈ ਫੋਨ ਨਹੀਂ ਚੁੱਕਦਾ। ਤਾਂ ਮਾਂ ਨੂੰ ਕਹਿੰਦੀ ਹੈ, ਕੋਈ ਨਾ ਮਾਂ, ਇਹ ਤਾਂ ਬਿਜ਼ੀ ਰਹਿੰਦੇ ਨੇ, ਆ ਜਾਣਗੇ। ਸ਼ਾਮ ਨੂੰ ਸਹੇਲੀ ਘਰ ਜਾਂਦੀ ਹੈ ਸਰੀਤਾ ਤਾਂ ਉਹਦੇ ਨਾਲ ਗੱਲ ਕਰਦੀ ਕਹਿੰਦੀ ਹੈ, ਮੈਂ ਇੱਥੇ ਹੀ ਰਹਿਣਾ। ਸਹੇਲੀ ਕਹਿੰਦੀ, ਠੀਕ ਹੈ। ਜਦੋਂ ਰਾਤ ਤੱਕ ਘਰ ਜਾਂਦੀ ਹੈ ਤਾਂ ਦੇਖਦੀ ਹੈ ਜਵਾਈ ਘਰ ਨਹੀਂ ਆਇਆ ਹੁੰਦਾ। ਧੀ ਰਸੋਈ ਵਿੱਚ ਕੰਮ ਕਰਦੀ ਹੈ ਤਾਂ ਇੰਨੇ ਨੂੰ ਜਵਾਈ ਆ ਜਾਂਦਾ। ਪੁੱਤ ਤੁਸੀਂ ਕਿੱਥੇ ਸੀ, ਬਹੁਤ ਲੇਟ ਆਏ ਹੋ? ਤਾਂ ਉਹ ਕਹਿੰਦਾ, ਮਾਂ ਮੈਂ ਦੱਸ ਕੇ ਤਾਂ ਗਿਆ ਸੀ, ਕੰਮ ਜਾਣਾ ਬਹੁਤ ਜ਼ਰੂਰੀ ਸੀ, ਰਾਤ ਨੂੰ ਇਕੱਠੇ ਖਾਣਾ ਖਾਂਦੇ ਹਾਂ। ਤਾਂ ਸਰੀਤਾ ਧੀ ਜਵਾਈ ਨੂੰ ਕਹਿੰਦੀ ਹੈ, ਮੈਂ ਕੱਲ੍ਹ ਨੂੰ ਜਾ ਰਹੀ ਹਾਂ ਮੇਰੀ ਸਹੇਲੀ ਕੋਲ। ਥੋੜ੍ਹੀ ਦੇਰ ਬਾਅਦ ਮਨਦੀਪ ਦਾ ਫੋਨ ਆਪਣੀ ਭੈਣ ਨੂੰ ਆਉਂਦਾ ਤਾਂ ਭੈਣ ਕਹਿੰਦੀ, ਤੈਨੂੰ ਸ਼ਰਮ ਨਹੀਂ, ਮਾਂ ਨੇ ਕਿੰਨੇ ਦੁੱਖ ਸਹਿ ਕੇ ਆਪਾਂ ਨੂੰ ਪੜ੍ਹਾਇਆ ਲਿਖਾਇਆ, ਹੁਣ ਤੈਨੂੰ ਮਾਂ ਬੋਝ ਲੱਗਦੀ ਆ। ਤੁਸੀਂ ਮਾਂ ਤੋਂ ਸਾਰਾ ਦਿਨ ਕੰਮ ਕਰਵਾਉਂਦੇ ਹੋ, ਖਾਣ ਪੀਣ ਨੂੰ ਦਿੰਦੇ ਨਹੀਂ। ਤਾਂ ਮਨਦੀਪ ਕਹਿੰਦਾ, ਦੀਦੀ ਮੈਨੂੰ ਨਹੀਂ ਪਤਾ ਸੀ, ਜੇ ਪਤਾ ਹੁੰਦਾ ਤਾਂ ਇਹ ਦਿਨ ਨਹੀਂ ਆਉਣੇ ਸੀ। ਤਾਂ ਮਨਦੀਪ ਕਹਿੰਦਾ, ਮੈਂ ਕੱਲ੍ਹ ਮਾਂ ਨੂੰ ਲੈਣ ਆਉਣਾ। ਤਾਂ ਭੈਣ ਕਹਿੰਦੀ, ਹੁਣ ਨਹੀਂ ਆਉਣਾ ਮਾਂ ਨੇ, ਮਾਂ ਨੇ ਕੋਈ ਕੰਮ ਸ਼ੁਰੂ ਕਰ ਲਿਆ। ਪੁੱਤ ਨੂੰ ਫਿਕਰ ਹੋ ਜਾਂਦੀ ਹੈ। ਤਾਂ ਸਵੇਰੇ ਸਰੀਤਾ ਤਿਆਰ ਹੁੰਦੀ ਹੈ ਤਾਂ ਪਹਿਲਾਂ ਹੀ ਉਹ ਆ ਜਾਂਦਾ ਮਾਂ ਨੂੰ ਲੈਣ ਨੂੰ। ਪਰ ਮਾਂ ਕਹਿੰਦੀ ਹੈ, ਮੈਂ ਤੇਰੇ ਨਾਲ ਨਹੀਂ ਰਹਿਣਾ, ਤੇਰੀ ਘਰਵਾਲੀ ਨਾਲ ਰਹਿਣਾ। ਤੇਰੀ ਘਰਵਾਲੀ ਹਜੇ ਤੱਕ ਨਹੀਂ ਆਈ। ਮਨਦੀਪ, ਜਿੰਨਾ ਕੰਮ ਮੈਂ ਤੇਰੇ ਘਰ ਕਰਦੀ ਆਂ, ਓਨਾ ਕੰਮ ਮੈਂ ਆਪਣੇ ਕੰਮ ਕਰਕੇ ਗੁਜ਼ਾਰਾ ਕਰ ਸਕਦੀ ਆਂ। ਮੈਂ ਨਹੀਂ ਜਾਣਾ। ਧੀ ਕਹਿੰਦੀ, ਹੁਣ ਨਹੀਂ ਜਾਣਾ ਮਾਂ ਨੇ। ਤੁਹਾਨੂੰ ਪਤਾ ਕਿੰਨੀ ਆਪਣੀ ਬੇਇੱਜ਼ਤੀ ਹੋ ਜਾਣੀ ਹੈ ਜੇ ਕਿਸੇ ਨੂੰ ਪਤਾ ਲੱਗਿਆ ਕਿ ਮਾਂ ਸਿਲਾਈ ਕਢਾਈ ਦਾ ਕੰਮ ਕਰਦੀ ਆ। ਧੀ ਕਹਿੰਦੀ, ਕੋਈ ਸ਼ਰਮ ਵਾਲੀ ਗੱਲ ਨਹੀਂ ਆ, ਸਾਰੇ ਕੰਮ ਕਰਦੇ ਨੇ। ਇਹ ਸੁਣ ਕੇ ਮਨਦੀਪ ਉਦਾਸ ਹੋ ਕੇ ਚਲਿਆ ਜਾਂਦਾ ਹੈ। ਸਰੀਤਾ ਵੀ ਆਪਣੀ ਸਹੇਲੀ ਕੋਲ ਕੰਮ ਕਰਨ ਜਾਂਦੀ ਹੈ। ਤਿੰਨ ਦਿਨ ਬਾਅਦ ਸਰੀਤਾ ਨੂੰ ਆਪਣੀ ਧੀ ਪ੍ਰੀਤੀ ਦਾ ਫੋਨ ਆਉਂਦਾ ਤਾਂ ਉਹ ਕਹਿੰਦੀ ਹੈ, ਮਾਂ ਕਿਵੇਂ ਹੋ, ਸਾਰੇ ਠੀਕ ਹਾਂ? ਤਾਂ ਮਾਂ ਕਹਿੰਦੀ ਹੈ, ਮੈਨੂੰ ਠੀਕ ਪੈਸੇ ਮਿਲਦੇ ਨੇ, ਤੁਸੀਂ ਵੀ ਦੁਪਹਿਰੇ ਆ ਜਾਇਆ ਕਰੋ, ਕਿਉਂਕਿ ਦੁਪਹਿਰੇ ਵਿਹਲੇ ਹੁੰਦੇ ਹੋ ਕੰਮ ਕਰਕੇ। ਤਾਂ ਉਹ ਕਹਿੰਦੀ, ਮੰਮੀ ਮੈਂ ਤੁਹਾਡੇ ਜਵਾਈ ਨਾਲ ਗੱਲ ਕਰਦੀ ਆਂ। ਸ਼ਾਮ ਨੂੰ ਜਵਾਈ ਘਰ ਆਉਂਦਾ ਹੈ ਤਾਂ ਪ੍ਰੀਤੀ ਆਪਣੇ ਪਤੀ ਨੂੰ ਕਹਿੰਦੀ ਹੈ, ਮੈਂ ਵੀ ਇੱਕ ਮੰਮੀ ਨਾਲ ਕੰਮ ਤੇ ਲੱਗਣਾ। ਤਾਂ ਉਹ ਕਹਿੰਦਾ, ਚਲੇ ਜਾਓ ਕੰਮ ਤੇ। ਫਿਰ ਦੁਪਹਿਰੇ ਇਕੱਠੀਆਂ ਕੰਮ ਕਰਦੀਆਂ ਮਾਵਾਂ ਧੀਆਂ। ਇੱਕ ਦਿਨ ਮਨਦੀਪ ਤੇ ਰਜਨੀ ਆਪਣੀ ਭੈਣ ਪ੍ਰੀਤੀ ਦੇ ਘਰ ਆਉਂਦੇ ਨੇ ਮਾਂ ਨੂੰ ਮਨਾਉਣ, ਪਰ ਸਰੀਤਾ ਮੰਨ ਜਾਂਦੀ ਆ ਇਹ ਕਹਿ ਕੇ ਮੇਰੀ ਤਨਖਾਹ ਆਉਂਦੀ ਹੈ। ਤਨਖਾਹ ਲੈ ਕੇ ਜਾਂਦੀ ਹੈ ਤਾਂ ਆਪਣੇ ਘਰ। ਉਹ ਸੋਚਦੀ ਆ, ਮੇਰੀ ਤਨਖਾਹ ਆਉਣ ਤੋਂ ਬਾਅਦ ਮੈਂ ਇੱਕ ਪਾਰਟੀ ਦਿੰਦੀ ਆ। ਸਾਰੇ ਪਾਰਟੀ ਤੇ ਜਾਂਦੇ ਨੇ, ਖਾਂਦੇ ਪੀਂਦੇ ਨੇ, ਕੱਪੜੇ ਲੈ ਕੇ ਦਿੰਦੀ ਆ ਸਰੀਤਾ। ਉਸਦਾ ਜਵਾਈ ਰਾਹੁਲ ਕੱਪੜੇ ਨਹੀਂ ਲੈਂਦਾ, ਕਹਿੰਦਾ ਮੇਰੇ ਕੋਲ ਬਹੁਤ ਕੱਪੜੇ ਨੇ। ਸਾਰੇ ਗੱਡੀ ਵਿੱਚ ਬੈਠ ਜਾਂਦੇ ਨੇ, ਸਰੀਤਾ ਤੇ ਉਸਦਾ ਜਵਾਈ ਨਹੀਂ। ਸਰੀਤਾ ਜਵਾਈ ਨੂੰ ਕਹਿੰਦੀ, ਤੁਸੀਂ ਇੰਨੀ ਰਾਤ ਘਰ ਆਉਂਦੇ ਹੋ, ਕਿੱਥੇ ਜਾਂਦੇ ਹੋ? ਤਾਂ ਜਵਾਈ ਦੀਆਂ ਲੱਤਾਂ ਕੰਬਣ ਲੱਗ ਜਾਂਦੀਆਂ ਨੇ। ਉਹ ਸੋਚਦਾ, ਮੰਮੀ ਐਵੇਂ ਕਿਉਂ ਬੋਲਦੇ ਹੋ? ਤਾਂ ਸਰੀਤਾ ਕਹਿੰਦੀ, ਤੁਸੀਂ ਕਮਲ ਕੋਲ ਕੀ ਕਰਨ ਜਾਂਦੇ ਹੋ? ਉਹ ਹੈਰਾਨ ਹੋ ਜਾਂਦਾ ਹੈ, ਕਮਲ? ਹਾਂ ਕਮਲ, ਉਸਦਾ ਘਰ ਮੇਰੀ ਸਹੇਲੀ ਦੇ ਘਰ ਦੇ ਕੋਲ ਹੈ। ਉਹ ਮੇਰੀ ਸਹੇਲੀ ਨੇ ਦੱਸਿਆ ਕਮਲ ਇਕੱਲੀ ਰਹਿੰਦੀ ਹੈ, ਉਸਦੇ ਕੋਲ ਕਈ ਮੁੰਡੇ ਆਉਂਦੇ ਨੇ, ਉਹਨਾਂ ਵਿੱਚੋਂ ਇੱਕ ਤੁਸੀਂ ਵੀ ਹੋ। ਤੁਸੀਂ ਕਮਲ ਦੇ ਘਰ ਕੀ ਕਰਨ ਜਾਂਦੇ ਹੋ? ਤਾਂ ਉਹ ਹੈਰਾਨ ਹੋ ਜਾਂਦਾ। ਸਰੀਤਾ ਕਹਿੰਦੀ, ਮੇਰੀ ਧੀ ਪ੍ਰੀਤੀ ਬਹੁਤ ਭੋਲੀ ਹੈ, ਉਹ ਤੁਹਾਡੇ ਤੇ ਬਹੁਤ ਵਿਸ਼ਵਾਸ ਕਰਦੀ ਆ। ਜੇ ਉਸਦਾ ਘਰ ਖਰਾਬ ਹੋ ਗਿਆ, ਬੱਚੇ ਰੁਲ ਜਾਣਗੇ, ਤੁਹਾਡਾ ਸਾਰਾ ਘਰ ਬਰਬਾਦ ਹੋ ਜਾਣਾ। ਮੇਰੀ ਧੀ ਤੇ ਮੈਂ ਕਮਾ ਕੇ ਬੱਚਿਆਂ ਨੂੰ ਪਾਲ ਲਵਾਂਗੀ, ਪਰ ਤੁਹਾਡਾ ਕੀ ਬਣਨਾ? ਜਿਹੜੀ ਜਨਾਨੀ ਆਪਣੇ ਪਤੀ ਨੂੰ ਛੱਡ ਸਕਦੀ ਹੈ, ਉਹ ਤੁਹਾਨੂੰ ਨਹੀਂ ਛੱਡ ਸਕਦੀ। ਸਰੀਤਾ ਆਪਣੇ ਜਵਾਈ ਨੂੰ ਕਹਿੰਦੀ, ਜੇ ਮੈਂ ਆਪਣੀ ਧੀ ਪ੍ਰੀਤੀ ਨੂੰ ਸਭ ਦੱਸ ਦਿੰਦੀ ਤਾਂ ਉਸਨੇ ਤੁਹਾਨੂੰ ਛੱਡ ਦੇਣਾ ਸੀ ਤੇ ਤੁਹਾਡਾ ਘਰ ਖਰਾਬ ਹੋ ਜਾਣਾ ਸੀ ਤੇ ਬੱਚਿਆਂ ਦਾ ਕੀ ਬਣਨਾ ਸੀ। ਇਹ ਸੁਣ ਕੇ ਜਵਾਈ ਰਾਹੁਲ ਕਹਿੰਦਾ, ਮੰਮੀ ਮੈਨੂੰ ਮਾਫ਼ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ, ਪਲੀਜ਼ ਤੁਸੀਂ ਪ੍ਰੀਤੀ ਨੂੰ ਕੁਝ ਨਾ ਦੱਸਣਾ। ਤਾਂ ਸਰੀਤਾ ਕਹਿੰਦੀ, ਤੁਸੀਂ ਮੇਰੀ ਧੀ ਪ੍ਰੀਤੀ ਦਾ ਧਿਆਨ ਰੱਖੋ।
ਇੱਧਰ ਰਜਨੀ ਦੀ ਵੀ ਅਕਲ ਟਿਕਾਣੇ ਆ ਜਾਂਦੀ। ਉਹ ਆਪਣੀ ਸੱਸ ਤੋਂ ਮਾਫ਼ੀ ਮੰਗਦੀ। ਬਹੁਤ ਕਹਿਣ ਤੇ ਸਰੀਤਾ ਘਰ ਜਾਣ ਨੂੰ ਮੰਨ ਜਾਂਦੀ। ਆਪਣੇ ਪੁੱਤ ਮਨਦੀਪ ਨੂੰ ਕਹਿੰਦੀ, ਪੁੱਤ ਤੂੰ ਕੰਮ ਵਾਲੀ ਲਗਾ ਦੇ, ਰਜਨੀ ਘਰ ਦਾ ਸਾਰਾ ਕੰਮ ਕਰਕੇ ਥੱਕ ਜਾਂਦੀ ਹੈ, ਬੱਚੇ ਮੈਂ ਸੰਭਾਲ ਲੂੰ। ਤਾਂ ਉਹ ਮੰਨ ਜਾਂਦਾ ਹੈ ਤੇ ਕੰਮ ਵਾਲੀ ਲਗਾ ਦਿੰਦਾ ਹੈ। ਮਨਦੀਪ ਰਜਨੀ ਨੂੰ ਸਰੀਤਾ ਦਾ ਜਵਾਈ ਵੀ ਟਾਈਮ ਨਾਲ ਡਿਊਟੀ ਤੇ ਜਾਂਦਾ ਤੇ ਘਰ ਆ ਜਾਂਦਾ। ਪ੍ਰੀਤੀ ਨਾਲ ਕੰਮ ਕਰਵਾਉਂਦਾ ਤੇ ਬੱਚਿਆਂ ਨੂੰ ਵੀ ਪੜ੍ਹਾਉਂਦਾ। ਤਾਂ ਪ੍ਰੀਤੀ ਆਪਣੀ ਮਾਂ ਨੂੰ ਫੋਨ ਕਰਕੇ ਕਹਿੰਦੀ, ਕੀ ਤੁਸੀਂ ਜਾਦੂ ਕੀਤਾ ਹੈ ਆਪਣੇ ਜਵਾਈ ਉੱਤੇ, ਹੁਣ ਸਵੇਰੇ ਸ਼ਾਮ ਮੇਰੇ ਨਾਲ ਕੰਮ ਕਰਵਾਉਂਦੇ ਨੇ ਤੇ ਮੇਰਾ ਧਿਆਨ ਰੱਖਦੇ ਐ। ਇਹ ਗੱਲ ਸੁਣ ਕੇ ਸਰੀਤਾ ਦੇ ਚਿਹਰੇ ਤੇ ਮੁਸਕਰਾਹਟ ਆ ਜਾਂਦੀ ਹੈ ਤੇ ਸੋਚਦੀ ਸੀ ਕਿ ਮੈਂ ਆਪਣੀ ਨੂੰਹ ਨੂੰ ਸੁਧਾਰਨ ਲਈ, ਪਰ ਮੈਂ ਆਪਣੀ ਧੀ ਦੇ ਘਰ ਉਜਾੜਨ ਤੋਂ ਵੀ ਬਚਾ ਲਿਆ ਤੇ ਜਵਾਈ ਨੂੰ ਸਬਕ ਸਿਖਾਇਆ। ਇਸ ਕਹਾਣੀ ਵਿੱਚ ਬਜ਼ੁਰਗ ਦਾ ਤਜਰਬਾ ਬਹੁਤ ਹੁੰਦਾ ਹੈ। ਬਜ਼ੁਰਗ ਘਰ ਵਿੱਚ ਬਿਠਾ ਕੇ ਘਰ ਨੂੰ ਸੰਭਾਲ ਸਕਦੇ ਨੇ। ਜੇ ਸਰੀਤਾ ਆਪਣੀ ਧੀ ਦੇ ਘਰ ਦਾ ਧਿਆਨ ਨਾ ਦਿੰਦੀ, ਉਹਦਾ ਘਰ ਬਰਬਾਦ ਹੋ ਜਾਣਾ ਸੀ। ਸਰੀਤਾ ਨੇ ਇਹ ਗੱਲ ਨੋਟ ਕੀਤੀ ਤੇ ਜਵਾਈ ਨੂੰ ਵਧੀਆ ਤਰੀਕੇ ਨਾਲ ਸਮਝਾਇਆ। ਜੇ ਬਜ਼ੁਰਗ ਸਹੀ ਤਰੀਕੇ ਨਾਲ ਗੱਲ ਕਰਨ ਤਾਂ ਘਰ ਦੇ ਝਗੜੇ ਖਤਮ ਹੋ ਸਕਦੇ ਨੇ। ਬਜ਼ੁਰਗ ਘਰ ਦਾ ਮੁੱਢ ਹੁੰਦੇ ਨੇ। ਚੈਨਲ ਨੂੰ subscribe ਜ਼ਰੂਰ ਕਰ ਲੈਣਾ ਜੀ। ਤੁਹਾਡੀ ਇਸ ਕਹਾਣੀ ਬਾਰੇ ਕੀ ਵਿਚਾਰ ਹੈ, comment ਕਰਕੇ ਜ਼ਰੂਰ ਦੱਸਣਾ ਜੀ।